ਸਾਡੇ ਰੋਡ ਦੇ ਉੱਪਰ ਨਾ ਇਹ ਇੱਥੇ ਆ ਕੇ ਖੜਦੇ ਨੇ, ਲੋਕਾਂ ਨੂੰ ਘੇਰਦੇ ਵੀ ਨੇ, ਕਈ ਵਾਰੀ ਘੇਰੇ, ਸਾਡੇ ਮੁੰਡੇ ਵੀ ਘੇਰਨੇ, ਪੁਲਿਸ ਵਾਲੇ ਜਾਂਦੇ ਨੇ। ਬਾਕੀ ਨਾ ਜਿਹੜਾ ਸਮਾਨ ਨਿਕਲਿਆ ਇਹਨਾਂ ਕੋਲ, ਸਰਿੰਜ ਆ ਗਈ, ਆ ਲਾਈਟਰ ਆ ਗਿਆ, ਗੋਲੀਆਂ ਨੇ, ਆਹ ਦੇਖੋ ਚਾਬੀਆਂ ਕਿੰਨੀਆਂ ਨੇਗੀਆਂ। ਇਹ ਚਾਬੀਆਂ ਦੇ ਇਹ ਸਾਰੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਸਾਡੀ ਇੱਕੋ ਮੰਗ ਆ। ਸਾਡੇ ਰੋਡ ਤੇ ਇੱਥੇ ਬੱਚੇ ਦੇਖੋ ਰਾਤ ਬਰਾਤੇ ਆਉਂਦੇ ਨੇ, ਠੀਕ ਹੈ ਨੀ, ਇਹਨਾਂ ਤੇ ਕਾਰਵਾਈ ਸਖਤ ਹੋਣੀ ਚਾਹੀਦੀ।
ਮੇਰਾ ਨਾਮ ਹੀ ਅਭਿਸ਼ੇਕ ਹੈ ਜੀ, ਪਿੰਡ ਖੇੜੀ ਗੱਲਾਂ ਦਾ ਜੀ।
ਤੇ ਕੀ ਗੱਲ ਹੋਈ ਆ?
ਮੇਰਾ ਮੋਟਰਸਾਈਕਲ ਜੀ, ਮੈਂ ਸਵੇਰੇ ਦਸ ਵਜੇ ਜੀ ਪਟਿਆਲੇ ਜਾ ਰਿਹਾ ਸੀ, ਟੂਲ ਟੈਕਸ ਤੇ ਖੜਾ ਕੇ ਗਿਆ ਸੀਗਾ ਜੀ ਲੋਕ ਲਾ ਕੇ, ਤੇ ਉਹ ਤੋਂ ਬਾਅਦ ਹੀ ਮੈਂ ਢਾਈ ਵਜੇ ਆਇਆ ਜੀ ਪਟਿਆਲੇ ਤੋਂ। ਮੈਂ ਆ ਕੇ ਦੇਖਿਆ ਮੇਰਾ ਮੋਟਰਸਾਈਕਲ ਹੈ ਹੀ ਨਹੀਂ ਤੇ ਉੱਥੇ। ਮੈਂ ਥਾਣੇ 'ਚ ਵੀ ਰਾਪਟ ਲਿਖਾਈ, ਕੈਮਰੇ ਚੈੱਕ ਕਰੇ, ਕੈਮਰੇ 'ਚ ਕੁਛ ਨਹੀਂ ਆਇਆ। ਮੈਂ ਵੀ ਸਾਰਿਆਂ ਨੂੰ ਫੋਨ ਖੜਕਾ ਦਿੱਤਾ ਜੀ ਵੀ ਲਾਣੇਦਾਰ ਉਹਨਾਂ ਨੂੰ, ਇਧਰੋਂ ਲਾਣੇਦਾਰ ਹੁਣੀ ਆ ਰਹੇ ਤੇ ਲਾਣੇਦਾਰ ਉਹਨਾਂ ਨੇ ਦੇਖ ਲਈ, ਤਾਂ ਕਰਕੇ ਮੋਟਰਸਾਈਕਲ ਫੜਿਆ ਗਿਆ। ਨਹੀਂ ਇਹਨਾਂ ਦਾ ਕੀ ਪੈ ਗਿਆ, ਦੋਨੇ ਨੰਬਰ ਪਲੇਟਾਂ ਤੋੜੀਆਂ ਪਈਆਂ ਨੇ ਜੀ। ਬਾਕੀ ਆਹ ਉਹਨਾਂ ਨੂੰ ਸਮਾਨ ਮਿਲਿਆ ਜੀ ਨਸ਼ੇ ਇਹੀ ਥੂਹੀ ਥੂਹੀ ਪਿੰਡਾ ਮਾੜੀ ਕੋਲੋਂ ਫੜੇ ਨਹੀਂ ਪਾਣੀ ਪੀਂਦੇ।
ਕਿੱਥੋਂ ਮਿਲੇ ਨੇ ਤੁਹਾਨੂੰ? ਤੇ ਮੋਟਰਸਾਈਕਲ ਮਿਲ ਗਿਆ ਹੁਣ?
ਮੋਟਰਸਾਈਕਲ ਮਿਲ ਗਿਆ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਬਸ ਹੁਣ ਇਹੀ ਆ ਵੀ ਵੀ ਅੱਗੇ ਤੋਂ ਕਿਸੇ ਹੋਰ ਨਾ ਚੱਕਣਾ, ਕਾਰਵਾਈ ਹੋਵੇ। ਬਸ ਨਸ਼ੇ ਨੁਸ਼ੇ ਕਰਦੇ ਨੇ ਇਹਨਾਂ।
ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਪਿੰਡ ਖੇੜੀ ਗਿੱਲਾ।
ਕੀ ਹੋਇਆ ਪੂਰਾ ਮਾਮਲਾ?
ਮਾਮਲਾ ਤਾਂ ਇਹ ਹੈ ਜੀ, ਮੁੰਡਾ ਗਿਆ ਸੀ ਪਟਿਆਲੇ, ਮੋਟਰਸਾਈਕਲ ਖੜਾ ਗਿਆ ਟੂਲ ਟੈਕਸ ਤੇ ਕਾਲੇ ਝਾੜ। ਜਦੋਂ ਪਟਿਆਲੇ ਤੋਂ ਆਇਆ ਤਾਂ ਮੋਟਰਸਾਈਕਲ ਉੱਥੇ ਹੈ ਨਹੀਂ ਸੀ। ਤਾਂ ਮੁੜ ਕੇ ਹੁਣ ਮੇਰੇ ਕੋਲ ਸ਼ਾਮ ਨੂੰ ਫੋਨ ਆਇਆ, ਮੈਂ ਨਾਭੇ ਦੀ ਰੇਹੜੀ ਚਲਾਉਣਾ, ਤਾਂ ਮੁੰਡੇ ਕਹਿੰਦੇ ਵੀ ਮੋਟਰਸਾਈਕਲ ਨਹੀਂ ਹੈਗਾ ਉੱਥੇ। ਮੈਂ ਕਿਹਾ ਵੀ ਤੁਸੀਂ ਚੌਂਕੀ 'ਚ ਰਾਪਟ ਲਗਾ ਦਿਓ। ਇਹ ਰਾਪਟ ਲਿਖਾਉਣ ਵੀ ਗਏ ਤੇ ਸਰਦਾਰ ਜੀ ਵੀ ਸਾਡੇ ਪਿੰਡ ਵਾਲੇ ਨਾਲ ਗਏ ਤੇ ਚੰਨੋ, ਉਹਨਾਂ ਨੂੰ ਵੀ ਪਤਾ ਜੀ। ਉਹ ਕਹਿੰਦੇ ਚੌਵੀ ਘੰਟਿਆਂ ਦਾ ਟਾਈਮ ਦੇ ਦਿਓ ਵੀ ਕੋਈ ਗੱਲ ਨਹੀਂ, ਕਈ ਵਾਰੀ ਭੁਲੇਖੇ ਨਾਲ ਲੈ ਜਾਂਦਾ ਕੋਈ। ਹੁਣ ਮੈਂ ਨਾਭੇ ਤੋਂ ਰੇਹੜੀ ਲਈ ਆ ਰਿਹਾ ਸੀ, ਮੇਰੇ ਮੂਹਰੋਂ ਦੀ ਇਹ ਮੋਟਰਸਾਈਕਲ ਲੰਘ ਗਿਆ, ਮੈਨੇ ਸਿਆਣ ਲਿਆ। ਮੈਂ ਮਗਰ ਰੇਹੜੀ ਭਜਾ ਕੇ ਆ ਕੇ ਉਰੇ ਮਾੜੀ ਤੇ ਇਹ ਪਾਣੀ ਪੀਣ ਲੱਗ ਗਏ, ਤਾਂ ਫੜੇ ਗਏ। ਉਹ ਵੀ ਪਾਣੀ ਪੀਣਾ, ਇਹਨਾਂ ਪੁੱਛਿਆ ਮੋਟਰਸਾਈਕਲ ਕਿੱਥੋਂ ਚੱਕਿਆ, ਇਹ ਜਦੇ ਭੱਜ ਲਏ। ਫਿਰ ਉੱਥੋਂ ਡੋਲ ਕੇ ਲਿਆ ਸਾਰੇ ਕਬਾੜ ਚ ਉਹਨਾਂ ਨੂੰ।
ਕਿੰਨੇ ਜਾਣੇ ਨੇ ਇਹ?
ਦੋ ਜਣੇ ਨੇ ਵੀ। ਹਾਂ ਜੀ।
ਤੇ ਮੋਟਰਸਾਈਕਲ ਹੁਣ ਮਿਲ ਗਿਆ?
ਮੋਟਰਸਾਈਕਲ ਮਿਲ ਗਿਆ ਜੀ, ਮੋਟਰਸਾਈਕਲ ਉਹ ਖੜਾ, ਪਲੇਟਾਂ ਤੋੜੀਆਂ ਪਈਆਂ ਨੇ, ਸਾਰਾ ਕੁਝ।
ਕੀ ਮੰਗ ਕਰਦੇ ਹੋ?
ਮੰਗ ਜੀ ਸਾਨੂੰ ਤਾਂ ਕੋਈ ਮੰਗ ਨਹੀਂ ਇਹ ਜੀ, ਤਾਂ ਇਹ ਅੱਗੇ ਨੂੰ ਇਹਨਾਂ ਨੂੰ ਸੁਧਾਰ ਚਾਹੀਦਾ ਵੀ ਕੱਲ ਨੂੰ ਕਿਸੇ ਦਾ ਹੋਰ ਨਾ ਚੱਕਿਆ ਜਾਵੇ। ਹੁਣ ਦਿਹਾੜੇ ਹੀ ਮਸਾਂ ਦਾ ਮੋਟਰਸਾਈਕਲ ਲੱਤਾ ਦੀ ਲੱਗਿਆ ਮੋਟਰਸਾਈਕਲ ਲੈ ਕੇ ਇੱਥੇ ਆ ਕੇ ਪਾਣੀ ਪੀਣ ਲੱਗੇ। ਮੈਂ ਇਹਨਾਂ ਨੂੰ ਕਿਹਾ ਮੋਟਰਸਾਈਕਲ ਕਿੱਥੇ ਲੱਗਿਆ? ਇਹ ਭੱਜ ਲਈ ਜਾਂਦੇ ਨਾਲ ਦੀ ਨਾਲ। ਬੱਚੇ ਹੋਇਆ ਝਾੜਾਂ ਚੋਂ ਕਈ ਬੰਦਿਆਂ ਨੇ ਸਾਰੇ ਬੰਦਿਆਂ ਨਾਲ ਸੁੱਖੇ ਚ ਪਏ ਤੇ ਜਿੱਤ ਬਈ।
ਇਹਦਾ ਜੀ ਥਾਣੇ ਸਾਨੂੰ ਫੋਨ ਗਿਆ ਸੀਗਾ ਇੱਕ ਵੀ ਇੱਥੇ ਬੰਦੇ ਫੜੇ ਹੋਏ ਨੇ ਕੁਛ। ਇੱਥੋਂ ਆ ਕੇ ਪਤਾ ਲੱਗਿਆ ਵੀ ਇਹਨਾਂ ਨੇ ਕੋਈ ਮੋਟਰਸਾਈਕਲ ਖੜਾ ਸੀਗਾ ਆਪਣੇ ਟੋਲ ਪਲਾਜ਼ਾ ਤੇ ਕਾਲੇ ਝਾੜ ਕੋਲ, ਉੱਥੋਂ ਇਹ ਚੱਕ ਲਏ ਹੋਣਗੇ। ਇਹ ਵੈਰੀਫਾਈ ਕਰਦੇ ਆਪਾਂ ਜਾ ਕੇ ਵੀ ਕੀ ਹੈ ਇਹਦਾ ਸਾਰਾ ਮਾਜਰਾ। ਉਸ ਤੋਂ ਬਾਅਦ ਚ ਆਪਾਂ ਜੋ ਵੀ ਬਣਦੀ ਕਾਰਵਾਈ ਕਰਦੇ ਹਾਂ। ਨੇ ਕੋਈ ਗੋਲੀਆਂ ਜੀਆਂ ਨੇ ਤੇ ਸਿਰਿੰਜ ਹੈ ਇੱਕ ਖਾਲੀ। ਇਹ ਦੇਖਦੇ ਆ ਹੁਣ ਕੀ ਵੈਰੀਫਾਈ ਕਰਦੇ ਆ ਇਹਦਾ ਕੀ ਬਣਦਾ, ਉਸ ਤੋਂ ਬਾਅਦ ਜੋ ਬਣਦੀ ਹੋ ਕਾਰਵਾਈ ਆਪਾਂ।
ਸਾਡੇ ਰੋਡ ਦੇ ਉੱਪਰ ਨਾ ਇਹ ਇੱਥੇ ਆ ਕੇ ਖੜਦੇ ਨੇ, ਲੋਕਾਂ ਨੂੰ ਘੇਰਦੇ ਵੀ ਨੇ, ਕਈ ਵਾਰੀ ਘੇਰੇ, ਸਾਡੇ ਮੁੰਡੇ ਵੀ ਘੇਰਨੇ, ਪੁਲਿਸ ਵਾਲੇ ਜਾਂਦੇ ਨੇ। ਬਾਕੀ ਨਾ ਜਿਹੜਾ ਸਮਾਨ ਨਿਕਲਿਆ ਇਹਨਾਂ ਕੋਲ, ਸਰਿੰਜ ਆ ਗਈ, ਆ ਲਾਈਟਰ ਆ ਗਿਆ, ਗੋਲੀਆਂ ਨੇ, ਆਹ ਦੇਖੋ ਚਾਬੀਆਂ ਕਿੰਨੀਆਂ ਨੇਗੀਆਂ।
ਇਹ ਚਾਬੀਆਂ ਦੇ ਇਹ ਸਾਰੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸਾਡੀ ਇੱਕੋ ਮੰਗ ਆ। ਸਾਡੇ ਰੋਡ ਤੇ ਇੱਥੇ ਬੱਚੇ ਦੇਖੋ ਰਾਤ ਬਰਾਤੇ ਆਉਂਦੇ ਨੇ, ਠੀਕ ਹੈ ਨੀ, ਇਹਨਾਂ ਤੇ ਕਾਰਵਾਈ ਸਖਤ ਹੋਣੀ ਚਾਹੀਦੀ।
ਮੇਰਾ ਨਾਮ ਹੀ ਅਭਿਸ਼ੇਕ ਹੈ ਜੀ, ਪਿੰਡ ਖੇੜੀ ਗੱਲਾਂ ਦਾ ਜੀ।
ਤੇ ਕੀ ਗੱਲ ਹੋਈ ਆ?
ਮੇਰਾ ਮੋਟਰਸਾਈਕਲ ਜੀ, ਮੈਂ ਸਵੇਰੇ ਦਸ ਵਜੇ ਜੀ ਪਟਿਆਲੇ ਜਾ ਰਿਹਾ ਸੀ, ਟੂਲ ਟੈਕਸ ਤੇ ਖੜਾ ਕੇ ਗਿਆ ਸੀਗਾ ਜੀ ਲੋਕ ਲਾ ਕੇ, ਤੇ ਉਹ ਤੋਂ ਬਾਅਦ ਹੀ ਮੈਂ ਢਾਈ ਵਜੇ ਆਇਆ ਜੀ ਪਟਿਆਲੇ ਤੋਂ। ਮੈਂ ਆ ਕੇ ਦੇਖਿਆ ਮੇਰਾ ਮੋਟਰਸਾਈਕਲ ਹੈ ਹੀ ਨਹੀਂ ਤੇ ਉੱਥੇ। ਮੈਂ ਥਾਣੇ 'ਚ ਵੀ ਰਾਪਟ ਲਿਖਾਈ, ਕੈਮਰੇ ਚੈੱਕ ਕਰੇ, ਕੈਮਰੇ 'ਚ ਕੁਛ ਨਹੀਂ ਆਇਆ। ਮੈਂ ਫਿਰ ਸਾਰਿਆਂ ਨੂੰ ਫੋਨ ਖੜਕਾ ਤੀ ਵੀ ਲਾਣੇਦਾਰ ਉਹਨਾਂ ਨੂੰ, ਇਧਰੋਂ ਲਾਣੇਦਾਰ ਹੁਣੀ ਆ ਰਹੇ ਤੇ ਲਾਣੇਦਾਰ ਉਹਨਾਂ ਨੇ ਦੇਖ ਲਈ, ਤਾਂ ਕਰਕੇ ਮੋਟਰਸਾਈਕਲ ਫੜਿਆ ਗਿਆ। ਨਹੀਂ ਇਹਨਾਂ ਦਾ ਕੀ ਪਤਾ ਕਿ ਦੋਨੇ ਨੰਬਰ ਪਲੇਟਾਂ ਤੋੜੀਆਂ ਪਈਆਂ ਨੇ ਜੀ। ਬਾਕੀ ਆਹ ਸਮਾਨ ਮਿਲਿਆ ਜੀ ਨਸ਼ੇ।
ਕਿੱਥੋਂ ਮਿਲੇ ਨੇ ਤੁਹਾਨੂੰ?
ਇਹ ਥੂਹੀ ਥੂਹੀ ਪਿੰਡਾ ਮਾੜੀ ਕੋਲੋਂ ਫੜੇ ਨਹੀਂ ਪਾਣੀ ਪੀਂਦੇ।
ਤੇ ਮੋਟਰਸਾਈਕਲ ਮਿਲ ਗਿਆ ਹੁਣ?
ਮੋਟਰਸਾਈਕਲ ਮਿਲ ਗਿਆ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਬਸ ਹੁਣ ਇਹੀ ਆ ਵੀ ਵੀ ਅੱਗੇ ਤੋਂ ਕਿਸੇ ਹੋਰ ਨਾ ਚੱਕਣ, ਕਾਰਵਾਈ ਹੋਵੇ। ਬਸ ਨਸ਼ੇ ਨੁਸ਼ੇ ਕਰਦੇ ਨੇ ਇਹਨਾਂ।
ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਪਿੰਡ ਖੇੜੀ ਗਿੱਲਾ।
ਕੀ ਹੋਇਆ ਪੂਰਾ ਮਾਮਲਾ?
ਮਾਮਲਾ ਤਾਂ ਇਹ ਹੈ ਜੀ, ਮੁੰਡਾ ਗਿਆ ਸੀ ਪਟਿਆਲੇ, ਮੋਟਰਸਾਈਕਲ ਖੜਾ ਗਿਆ ਟੂਲ ਟੈਕਸ ਤੇ ਕਾਲੇ ਝਾੜ। ਜਦੋਂ ਪਟਿਆਲੇ ਤੋਂ ਆਇਆ ਤਾਂ ਮੋਟਰਸਾਈਕਲ ਉੱਥੇ ਹੈ ਨਹੀਂ ਸੀ। ਤਾਂ ਮੁੜ ਕੇ ਹੁਣ ਮੇਰੇ ਕੋਲ ਸ਼ਾਮ ਨੂੰ ਫੋਨ ਆਇਆ, ਮੈਂ ਨਾਭੇ ਦੀ ਰੇਹੜੀ ਚਲਾਉਣਾ, ਤਾਂ ਮੁੰਡੇ ਕਹਿੰਦੇ ਵੀ ਮੋਟਰਸਾਈਕਲ ਨਹੀਂ ਹੈਗਾ ਉੱਥੇ। ਮੈਂ ਕਿਹਾ ਵੀ ਤੁਸੀਂ ਚੌਂਕੀ 'ਚ ਰਾਪਟ ਲਗਾ ਦਿਓ। ਇਹ ਰਾਪਟ ਲਿਖਾਉਣ ਵੀ ਗਏ ਤੇ ਸਰਦਾਰ ਜੀ ਵੀ ਸਾਡੇ ਪਿੰਡ ਵਾਲੇ ਨਾਲ ਗਏ ਤੇ ਚੰਨੋ, ਉਹਨਾਂ ਨੂੰ ਵੀ ਪਤਾ ਜੀ। ਉਹ ਕਹਿੰਦੇ ਚੌਵੀ ਘੰਟਿਆਂ ਦਾ ਟਾਈਮ ਦੇ ਦਿਓ ਵੀ ਕੋਈ ਗੱਲ ਨਹੀਂ, ਕਈ ਵਾਰੀ ਭੁਲੇਖੇ ਨਾਲ ਲੈ ਜਾਂਦਾ ਕੋਈ। ਹੁਣ ਮੈਂ ਨਾਭੇ ਤੋਂ ਰੇਹੜੀ ਲਈ ਆ ਰਿਹਾ ਸੀ, ਮੇਰੇ ਮੂਹਰੋਂ ਹੀ ਇਹ ਮੋਟਰਸਾਈਕਲ ਲੰਘ ਗਿਆ, ਮੈਨੇ ਸਿਆਣ ਲਿਆ। ਮੈਂ ਮਗਰ ਰੇਹੜੀ ਭਜਾ ਕੇ ਆ ਕੇ ਉਰੇ ਮਾੜੀ ਤੇ ਇਹ ਪਾਣੀ ਪੀਣ ਲੱਗ ਗਏ, ਤਾਂ ਫੜੇ ਗਏ। ਉਹ ਵੀ ਪਾਣੀ ਪੀਣ ਇਹਨਾਂ ਪੁੱਛਿਆ ਮੋਟਰਸਾਈਕਲ ਕਿੱਥੋਂ ਚੱਕਿਆ, ਇਹ ਜਦੇ ਭੱਜ ਲਏ। ਫਿਰ ਉੱਥੋਂ ਡੋਲ ਕੇ ਲਿਆ ਸਾਰੇ ਕਬਾੜ ਚ ਉਹਨਾਂ ਨੂੰ।
ਕਿੰਨੇ ਜਾਣੇ ਨੇ ਇਹ?
ਦੋ ਜਣੇ ਨੇ ਵੀ। ਹਾਂ ਜੀ।
ਫਿਰ ਮੋਟਰਸਾਈਕਲ ਹੁਣ ਮਿਲ ਗਿਆ?
ਮੋਟਰਸਾਈਕਲ ਮਿਲ ਗਿਆ ਜੀ, ਮੋਟਰਸਾਈਕਲ ਉਹ ਖੜਾ, ਪਲੇਟਾਂ ਤੋੜੀਆਂ ਪਈਆਂ ਨੇ, ਸਾਰਾ ਕੁਝ।
ਕੀ ਮੰਗ ਕਰਦੇ ਹੋ?
ਮੰਗ ਜੀ ਸਾਨੂੰ ਤਾਂ ਕੋਈ ਮੰਗ ਨਹੀਂ ਹੈ ਜੀ, ਤਾਂ ਇਹ ਅੱਗੇ ਨੂੰ ਇਹਨਾਂ ਨੂੰ ਸੁਧਾਰ ਚਾਹੀਦਾ ਵੀ ਕੱਲ ਨੂੰ ਕਿਸੇ ਦਾ ਹੋਰ ਨਾ ਚੱਕਿਆ ਜਾਵੇ। ਹੁਣ ਦਿਹਾੜੇ ਹੀ ਮਸਾਂ ਦਾ ਮੋਟਰਸਾਈਕਲ ਲੱਤਾ ਦੀ ਲੱਗਾ ਮੋਟਰਸਾਈਕਲ ਲੈ ਕੇ ਇੱਥੇ ਆ ਕੇ ਪਾਣੀ ਪੀਣ ਲੱਗੇ। ਮੈਂ ਇਹਨਾਂ ਨੂੰ ਕਿਹਾ ਮੋਟਰਸਾਈਕਲ ਕਿੱਥੇ ਲੱਗਿਆ? ਇਹ ਭੱਜ ਲਈ ਜਾਂਦੇ ਨਾਲ ਦੀ ਨਾਲ ਬੱਚੇ ਹੋਇਆ ਝਾੜਾਂ ਚੋਂ ਕਈ ਬੰਦਿਆਂ ਨੇ ਸਾਰੇ ਬੰਦਿਆਂ ਨਾਲ। ਸੁੱਖੇ ਚ ਪਏ ਤੇ ਜਿੱਤ ਬਈ।
ਇਹਦਾ ਜੀ ਥਾਣੇ ਸਾਨੂੰ ਫੋਨ ਗਿਆ ਸੀਗਾ ਇੱਕ ਵੀ ਇੱਥੇ ਬੰਦੇ ਫੜੇ ਹੋਏ ਨੇ ਕੁਛ। ਇੱਥੋਂ ਆ ਕੇ ਪਤਾ ਲੱਗਿਆ ਵੀ ਇਹਨਾਂ ਨੇ ਕੋਈ ਮੋਟਰਸਾਈਕਲ ਖੜਾ ਸੀਗਾ ਆਪਣੇ ਟੋਲ ਪਲਾਜ਼ਾ ਤੇ ਕਾਲੇ ਝਾੜ ਕੋਲ, ਉੱਥੋਂ ਇਹ ਚੱਕ ਲਏ ਹੋਣਗੇ। ਇਹ ਵੈਰੀਫਾਈ ਕਰਦੇ ਆਪਾਂ ਜਾ ਕੇ ਵੀ ਕੀ ਹੈ ਇਹਦਾ ਸਾਰਾ ਮਾਜਰਾ। ਉਸ ਤੋਂ ਬਾਅਦ ਚ ਆਪਾਂ ਜੋ ਵੀ ਬਣਦੀ ਕਾਰਵਾਈ ਕਰਦੇ ਹਾਂ। ਨੇ ਕੋਈ ਗੋਲੀਆਂ ਜੀਆਂ ਨੇ ਤੇ ਸਿਰਿੰਜ ਹੈ ਇੱਕ ਖਾਲੀ। ਇਹ ਦੇਖਦੇ ਆ ਹੁਣ ਕੀ ਵੈਰੀਫਾਈ ਕਰਦੇ ਆ ਇਹਦਾ ਕੀ ਬਣਦਾ, ਉਸ ਤੋਂ ਬਾਅਦ ਜੋ ਬਣਦੀ ਹੋ ਕਾਰਵਾਈ ਆਪਾਂ।